ਅੱਜ ਦਾ ਮਹਾਨ ਪਵਿੱਤਰ ਦਿਨ, ਫੱਗਣ ਦੇ ਮਹੀਨੇ ਦੀ ਸੰਗਰਾਂਦ ਦਾ ਦਿਹਾੜਾ, ਪੂਰਨਮਾਸ਼ੀ ਦਾ ਦਿਨ ਔਰ ਮਹਾਨ ਭਗਤ ਭਗਤ ਰਵਿਦਾਸ ਸਾਹਿਬ ਜੀਆਂ ਦਾ ਪ੍ਰਕਾਸ਼ ਦਿਹਾੜਾ ਸੰਗਤਾਂ ਸ਼ਰਧਾ ਭਾਵਨਾ ਸਤਿਕਾਰ ਦੇ ਨਾਲ ਅੱਜ ਮਨਾ ਰਹੀਆਂ ਹਨ। ਭਗਤ ਭਗਤ ਜੱਗ ਵੱਜਿਆ, ਚੌ ਚੱਕਾਂ ਦੇ ਵਿੱਚ ਚਮਰੇਟਾ। ਭਾਈ ਗੁਰਦਾਸ ਸਾਹਿਬ ਜੀ ਜ਼ਿਕਰ ਕਰਦੇ, ਹਰ ਪਾਸੇ ਜਿਨ੍ਹਾਂ ਨੂੰ ਕੋਈ ਜਾਣਦਾ ਨਹੀਂ ਸੀ, ਜਿਨ੍ਹਾਂ ਦੀ ਕੁੱਲ ਦੇ ਵਿੱਚ, ਜਿਨ੍ਹਾਂ ਦੇ ਪਿਓ ਦਾਦੇ ਪਿਤਾ ਪੁਰਖੀ ਜੋ ਕੀਤਾ ਸੀ ਪਸ਼ੂ ਢੋਣ ਦਾ, ਜੁੱਤੀਆਂ ਬਣਾਉਣ ਦਾ ਜਿਹੜਾ ਕੰਮ ਸੀ, ਇਹਨਾਂ ਦਾ ਪਿਤਾ ਪੁਰਖੀ ਕੀਤਾ, ਜਿਨ੍ਹਾਂ ਨੂੰ ਕੋਈ ਨਹੀਂ ਸੀ ਸੰਸਾਰ ਵਿੱਚ ਜਾਣਦਾ, ਪਰ ਤਿਨਾਂ ਦੇ ਗ੍ਰਹਿ ਵਿਖੇ ਭਗਤ ਰਵਿਦਾਸ ਸਾਹਿਬ ਜੀਆਂ ਦਾ ਜਦੋਂ ਪ੍ਰਕਾਸ਼ ਹੋਇਆ, ਪਰਮੇਸ਼ਰ ਦੇ ਪਿਆਰੇ ਭਗਤੀ ਵਿੱਚ ਲੀਨ ਹੋ ਕਰਕੇ ਸਾਰੇ ਸੰਸਾਰ ਦੇ ਵਿੱਚ, ਪੂਰੇ ਜੱਗ ਦੇ ਵਿੱਚ ਭਗਤ ਰਵਿਦਾਸ ਸਾਹਿਬ ਜੀਆਂ ਦੀ ਮਹਿਮਾ ਪ੍ਰਗਟ ਹੋ ਗਈ। ਹਰ ਪਾਸੇ ਭਗਤ ਰਵਿਦਾਸ ਸਾਹਿਬ ਜੀਆਂ ਦੀ ਜੈ ਜੈਕਾਰ ਹੋਈ। ਬਨਾਰਸ ਦੇ ਨੇੜੇ ਭਗਤ ਰਵਿਦਾਸ ਸਾਹਿਬ ਜੀਆਂ ਦਾ ਜਨਮ, ਪਿਤਾ ਰਘੂ ਜੀ ਸੰਤੋਖ ਦਾਸ, ਮਾਤਾ ਕਲਸਾਂ ਜੀ ਦੁਰਬੀਨੀਆਂ ਵੀ ਕਿਹਾ ਹੈ ਇਤਿਹਾਸਕਾਰਾਂ ਨੇ, ਤਿਨਾਂ ਦੀ ਕੁੱਖ ਤੋਂ 1377 ਈਸਵੀ ਦੇ ਵਿੱਚ ਬਨਾਰਸ ਦੀ ਧਰਤੀ ਤੇ ਭਗਤ ਰਵਿਦਾਸ ਸਾਹਿਬ ਜੀਆਂ ਦਾ ਪ੍ਰਕਾਸ਼ ਹੋਇਆ। ਆਪ ਜ਼ਿਕਰ ਕਰਦੇ ਆਪਣੀ ਬਾਣੀ ਦੇ ਅੰਦਰ, ਮੇਰੀ ਜਾਤ ਕੁੱਟ ਬਾਂਢਲਾ ਢੋਰ ਢੋਵੰਤਾ ਨਿਤੈ ਬਨਾਰਸੀ ਆਸ ਪਾਸਾ। ਬਨਾਰਸ ਦੇ ਕੋਲ ਭਗਤ ਰਵਿਦਾਸ ਸਾਹਿਬ ਜੀ ਜਿਸ ਵੇਲੇ ਤਿਨਾਂ ਦਾ ਪ੍ਰਕਾਸ਼ ਹੋਇਆ ਹੈ, ਉਸ ਵੇਲੇ ਧਾਰਮਿਕ ਕੱਟੜਤਾ ਔਰ ਦੂਸਰੇ ਪਾਸੇ ਰਾਜਨੀਤਿਕ ਗੁਲਾਮੀ ਦੀਆਂ ਜੰਜੀਰਾਂ ਦੇ ਵਿੱਚ ਜਕੜਿਆ ਹੋਇਆ ਦੇਸ਼, ਕਿਉਂਕਿ ਜਰਵਾਣੇ ਜਿਹੜੇ ਸਨ ਆ ਕਰਕੇ ਇਸ ਦੇਸ਼ ਤੇ ਕਾਬਜ਼ ਹੋਏ। ਇੱਕ ਪਾਸੇ ਇਸਲਾਮ ਦੇ ਅਧੀਨ ਹੈ, ਗੁਲਾਮੀ ਦੀਆਂ ਜੰਜੀਰਾਂ ਦੇ ਵਿੱਚ ਜਕੜਿਆ ਹੋਇਆ ਹੈ, ਦੂਸਰੇ ਪਾਸੇ ਅਖੌਤੀ ਧਾਰਮਿਕ ਜਿਹੜੇ ਲੋਕ ਸਨ, ਧਾਰਮਿਕ ਕੱਟੜਤਾ, ਐਸਾ ਕੱਟੜਵਾਦ ਜਿਹੜਾ ਸੰਸਾਰ ਦੇ ਵਿੱਚ ਪੂਰੇ ਸਮਾਜ ਨੂੰ ਚਾਰ ਵਰਣਾਂ ਦੇ ਵਿੱਚ ਵੰਡਿਆ ਹੋਇਆ, ਬ੍ਰਾਹਮਣ, ਖੱਤਰੀ, ਸ਼ੂਦ, ਵੈਸ਼। ਬ੍ਰਾਹਮਣ ਆਪਣੇ ਆਪ ਨੂੰ ਵੱਡਾ ਜਾਣਦਾ ਹੈ, ਖੱਤਰੀ ਜਿਹੜਾ ਹੈ ਸਮਾਜ ਦੀ ਰੱਖਿਆ ਦੇ ਵਾਸਤੇ ਸ਼ਸਤਰਧਾਰੀ ਕੌਮ ਹੈ, ਔਰ ਜਿਹੜਾ ਵੈਸ਼ ਹੈ ਉਹ ਆਪਣਾ ਕਿੱਤਾ ਕਰਦਾ ਹੈ, ਕਾਰੋਬਾਰ ਕਰਦਾ ਹੈ। ਸ਼ੂਦਰ ਜਿਹੜਾ ਹੈ ਤਿੰਨਾਂ ਦੀ ਸੇਵਾ ਕਰਦਾ ਹੈ। ਸ਼ੂਦਰ ਨੂੰ ਅਧਿਕਾਰ ਨਹੀਂ ਹੈ ਕਿਸੇ ਵਿਦਿਆਲੇ ਦੇ ਵਿੱਚ ਵਿੱਦਿਆ ਹਾਸਲ ਕਰ ਸਕੇ, ਕਿਸੇ ਮੰਦਰ ਵਿੱਚ ਜਾ ਕਰਕੇ ਪਰਮੇਸ਼ਰ ਦੀ ਪੂਜਾ ਕਰ ਸਕੇ। ਇੱਥੋਂ ਤੱਕ ਖੂਹ ਤੋਂ ਜਿੱਥੋਂ ਪਾਣੀ ਭਰਨਾ ਹੈ ਸ਼ੂਦਰ ਨੇ, ਉਹ ਵੀ ਵੱਖਰਾ ਹੈ। ਜਦੋਂ ਤੁਰ ਕੇ ਜਾਣਾ, ਕਿਉਂਕਿ ਕੱਚੇ ਰਸਤੇ ਹੁੰਦੇ ਸਨ। ਪੈੜ ਜਿਹੜੀ ਸੀ ਸ਼ੂਦਰ ਦੀ ਪੈੜ ਵਿੱਚ ਕਿਤੇ ਪੈੜ ਨਾ ਟਿਕ ਜਾਏ, ਸ਼ੂਦਰ ਨੇ ਗਲ ਵਿੱਚ ਟੱਲੀ ਪਾ ਕੇ ਤੁਰਨਾ ਹੈ, ਪਿੱਛੇ ਮੋਹੜੀ ਲੈ ਕਰਕੇ ਚੱਲਦਾ ਸੀ, ਪੈੜ ਵੀ ਨਾਲ ਦੀ ਨਾਲ ਮਿਟਾਉਣੀ ਪੈਂਦੀ ਸੀ। ਇਹੋ ਜਿਹੀ ਧਾਰਮਿਕ ਕੱਟੜਤਾ ਵਿੱਚ ਵੰਡਿਆ ਹੋਇਆ ਸਮਾਜ, ਜਿੱਥੇ ਭਗਤ ਕਬੀਰ ਸਾਹਿਬ ਜੀ, ਭਗਤ ਰਵਿਦਾਸ ਸਾਹਿਬ ਜੀ ਵਰਗਿਆਂ ਨੇ ਐਸੀ ਕ੍ਰਾਂਤੀ ਜਿਹੜੀ ਸੀ ਉਹ ਸੰਸਾਰ ਦੇ ਵਿੱਚ ਲੈ ਕਰਕੇ ਆਂਦੀ, ਦੁਨੀਆ ਨੂੰ ਜਾਗਰਿਤ ਕੀਤਾ। ਪਾਖੰਡਵਾਦ ਜਿਹੜਾ ਸੀ, ਧਾਰਮਿਕ ਕੱਟੜਤਾ ਤੇ ਪਖੰਡ ਦਾ ਪਰਦਾ ਜਿਹੜਾ ਸੀ ਭਗਤ ਰਵਿਦਾਸ ਸਾਹਿਬ ਜੀਆਂ ਨੇ ਚੁੱਕਿਆ। ਪਾਖੰਡ ਦੇ ਖਿਲਾਫ ਸੱਚ ਦੀ ਆਵਾਜ਼ ਜਿਹੜੀ ਸੀ ਭਗਤ ਸਾਹਿਬ ਜੀ ਨੇ ਬੁਲੰਦ ਕੀਤੀ। ਭਗਤ ਰਵਿਦਾਸ ਸਾਹਿਬ ਜੀਆਂ ਦਾ ਪਹਿਲਾ ਸ਼ਬਦ ਧੰਨ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀਆਂ ਨੇ ਸ੍ਰੀ ਰਾਗ ਦੇ ਅੰਦਰ ਜਦੋਂ ਦਰਜ ਕੀਤਾ, ਐਸੀ ਇਕਮਿਕਤਾ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਦੇ ਨਾਲ ਅਭੇਦਤਾ, ਜਿੱਥੇ ਉਹ ਲੋਕ ਸ਼ੂਦਰ ਕਹਿੰਦੇ ਸਨ, ਭਗਤ ਰਵਿਦਾਸ ਸਾਹਿਬ ਜੀ ਕਹਿੰਦੇ, ਤੋਹੀ ਮੋਹੀ ਮੋਹੀ ਤੋਹੀ ਅੰਤਰ ਕੈਸਾ, ਕਨਕ ਕਟਕ ਜਲ ਤਰੰਗ ਜੈਸਾ। ਤੇਰੇ ਅਤੇ ਮੇਰੇ ਵਿੱਚ ਕੋਈ ਅੰਤਰ ਨਹੀਂ ਹੈ। ਅੰਤਰ ਕਿੰਨਾ ਕੁ ਹੈ? ਜਿਵੇਂ ਸਿਉਣਾ ਹੋਵੇ ਜਾਂ ਸਿਉਨੇ ਤੋਂ ਬਣੇ ਹੋਏ ਗਹਿਣੇ ਹੋਣ, ਔਰ ਜਦੋਂ ਗਹਿਣਿਆਂ ਨੂੰ ਕੁਠਾਲੀ ਵਿੱਚ ਪਾ ਦਿੱਤਾ ਜਾਂਦਾ ਹੈ, ਸਿਉਨਾ ਪਿਘਲ ਜਾਂਦਾ ਹੈ, ਫਿਰ ਇੱਕੋ ਹੀ ਰੂਪ ਹੋ ਜਾਂਦਾ ਹੈ ਸੋਨਾ। ਇੰਨਾ ਕੁ ਫਰਕ ਹੈ ਮੇਰਾ ਔਰ ਤੇਰਾ। ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਦੇ ਨਾਲ ਅਭੇਦਤਾ ਦਾ ਬਿਆਨ ਕਰਦੇ ਭਗਤ ਰਵਿਦਾਸ ਸਾਹਿਬ। ਦੂਸਰੀ ਉਦਾਹਰਣ ਦਿੰਦੇ, ਜਲ ਤਰੰਗ ਜੈਸਾ, ਜਿਵੇਂ ਪਾਣੀ ਦੇ ਵਿੱਚ ਤਰੰਗਾਂ ਉੱਠਦੀਆਂ ਹਨ, ਪਾਣੀ ਦੇ ਵਿੱਚੋਂ ਹੀ ਉੱਠ ਕਰਕੇ ਪਾਣੀ ਵਿੱਚ ਹੀ ਲੀਨ ਹੋ ਜਾਂਦੀਆਂ। ਇੰਨਾ ਕੁ ਵਾਹਿਗੁਰੂ ਪਰਮੇਸ਼ਰ ਜੀਓ ਸਾਡਾ ਔਰ ਤੁਹਾਡਾ ਜਿਹੜਾ ਹੈ ਉਹ ਫਰਕ ਹੈ।
ਤੋਹੀ ਮੋਹੀ ਮੋਹੀ ਤੋਹੀ ਅੰਤਰ ਕੈਸਾ, ਕਨਕ ਕਟੰਗ ਜਲ ਤਰੰਗ ਜੈਸਾ। ਜੋ ਪੈ ਹਮ ਨਾ ਪਾਪ ਕਰੰਤਾ ਅਹੇ ਅਨੰਤਾ, ਪਤਿਤ ਪਾਵਨ ਨਾਮ ਕੈਸੇ ਹੁੰਤਾ। ਜੇ ਅਸੀਂ ਪਾਪ ਨਾ ਕਰਦੇ ਫਿਰ ਹੇ ਵਾਹਿਗੁਰੂ ਪਰਮੇਸ਼ਰ ਜੀਓ, ਤੁਹਾਨੂੰ ਪਤਿਤ ਪਾਵਨ ਕਿਹਨੇ ਕਹਿਣਾ ਸੀ? ਜੇ ਪਾਪੀ ਪਾਪ ਨਾ ਕਰੇ ਤਾਂ ਤੁਸੀਂ ਪਤਿਤ ਪਾਵਨ ਹੋ, ਵੱਡੇ ਵੱਡੇ ਪਾਪੀਆਂ ਦਾ ਉਧਾਰ ਕਰਦੇ ਹੋ। ਫਿਰ ਤੁਹਾਡਾ ਪਤਿਤ ਪਾਵਨ ਨਾਮ ਜਿਹੜਾ ਹੈ ਉਹ ਤਾਂ ਹੀ ਹੋਣਾ ਸੀ ਜੇ ਅਸੀਂ ਪਾਪੀ ਹਾਂ ਤਾਂ ਤੁਸੀਂ ਪਤਿਤ ਪਾਵਨ ਹੋ। ਸਰੀਰ ਅਰਾਧੈ ਮੋ ਕੋ ਵਿਚਾਰ ਦੇਹੂ। ਹੇ ਵਾਹਿਗੁਰੂ ਪਰਮੇਸ਼ਰ ਜੀਓ, ਐਸੀ ਤਤ ਸਾਰ, ਐਸੀ ਵਿਚਾਰ ਜਿਹੜੀ ਹੈ ਮੇਰੇ ਹਿਰਦੇ ਅੰਦਰ ਵਸੇ। ਰੋਮ ਰੋਮ ਜਿਹੜਾ ਹੈ ਉਹ ਤੇਰੀ ਆਰਾਧਨਾ ਕਰੇ। ਰਵਿਦਾਸ ਸਮਦਲ ਸਮਝਾਵੇ ਕੋ। ਭਗਤ ਰਵਿਦਾਸ ਸਾਹਿਬ ਜੀ ਕਹਿੰਦੇ ਮੈਨੂੰ ਇਹ ਗੱਲ ਜਿਹੜੀ ਹੈ ਕੋਈ ਸਮਝਾ ਦੇਵੇ ਕਿ ਪਰਮੇਸ਼ਰ ਜਿਹੜਾ ਹੈ ਉਹ ਸਰਬ ਵਿਆਪਕ ਹੈ, ਹਰ ਥਾਂ ਤੇ ਸਮਾਇਆ ਹੋਇਆ ਹੈ, ਸਭਨਾਂ ਜੀਵਾਂ ਦੇ ਵਿੱਚ ਉਹਦੀ ਜੋਤ ਜਿਹੜੀ ਹੈ ਉਹ ਵਿਆਪਕ ਹੈ। ਭਗਤ ਤਾਂ ਹੈ ਭਗਤ ਰਵਿਦਾਸ ਸਾਹਿਬ ਜੀ ਆਪ ਭਗਤ ਦੀ ਉਦਾਹਰਣ ਦਿੰਦੇ, ਸਾਧ ਸੰਗਤ ਬਿਨਾ ਭਾਉ ਨਹੀਂ ਉਪਜੈ, ਭਾਵ ਬਿਨ ਭਗਤ ਨਾ ਹੋਏ ਤੇਰੀ। ਕਹਿ ਰਵਿਦਾਸ ਇੱਕ ਬੇਨਤੀ ਹਰ ਸਿਉ, ਪੈਜ ਰਾਖੋ ਰਾਜਾ ਰਾਮ ਮੋਰੀ। ਭਾਵਨਾ ਹਿਰਦੇ ਅੰਦਰ ਪ੍ਰੇਮ ਹੋਵੇ, ਜਿਸ ਹਿਰਦੇ ਅੰਦਰ ਭਾਵਨਾ ਹੈ ਔਰ ਗਿਆਨ ਹੈ, ਤਿਆਗ ਦੀ ਮੂਰਤ ਹੈ, ਉਹਦਾ ਜੀਵਨ ਜਿਹੜਾ ਹੈ ਪਰਮੇਸ਼ਰ ਦਾ ਭਗਤ ਰੂਪ ਹੋ ਜਾਂਦਾ। ਹਿਰਦੇ ਅੰਦਰ ਭਾਵਨਾ ਹੋਵੇ, ਭਾਵਨਾ ਕਿੱਥੋਂ ਬਣਦੀ ਹੈ? ਸਤਿਗੁਰੂ ਦੀ ਸੰਗਤ ਵਿੱਚ ਬੈਠਿਆਂ। ਜਿਨ੍ਹਾਂ ਨੇ ਸੱਚ ਦੀ ਸੰਗਤ ਕੀਤੀ ਉਹਨਾਂ ਦੇ ਹਿਰਦੇ ਅੰਦਰ ਭਾਵਨਾ ਬਣਦੀ। ਜਦੋਂ ਭਾਵਨਾ ਬਣੇਗੀ ਹਿਰਦੇ ਅੰਦਰ ਗਿਆਨ ਪ੍ਰਗਟ ਹੋਏਗਾ, ਔਰ ਜਦੋਂ ਗਿਆਨ ਹੋ ਗਿਆ ਫਿਰ ਹਿਰਦੇ ਅੰਦਰ ਤਿਆਗ ਦੀ ਜਿਹੜੀ ਬਿਰਤੀ ਹੈ, ਕਿਉਂਕਿ ਜਿੰਨੀ ਦੇਰ ਅਗਿਆਨਤਾ ਦੇ ਹਨੇਰੇ ਵਿੱਚ ਹੈ ਓਨੀ ਦੇਰ ਮੋਹ ਦੀ ਫਾਹੀ ਦੇ ਵਿੱਚ ਜਕੜਿਆ ਹੋਇਆ। ਪਰ ਜਦੋਂ ਹਿਰਦੇ ਅੰਦਰ ਗਿਆਨ ਆ ਗਿਆ, ਸੱਚ ਨਾਲ ਜੁੜ ਗਿਆ, ਜੀਵਨ ਜਿਹੜਾ ਸੀ ਉਹ ਤਿਆਗੀ ਹੋ ਗਿਆ। ਇਹ ਭਾਵਨਾ ਭਗਤ ਰਵਿਦਾਸ ਸਾਹਿਬ ਜੀਆਂ ਦੇ ਹਿਰਦੇ ਅੰਦਰ। ਭਗਤ ਰਵਿਦਾਸ ਸਾਹਿਬ ਜੀਆਂ ਨੇ ਅਨੇਕਾਂ ਚੁਣੌਤੀਆਂ ਦਾ ਉਸ ਵੇਲੇ ਸਾਹਮਣਾ ਕੀਤਾ। ਰਾਣੀ ਝਾਲਾਂ ਬਾਈ, ਰਾਣਾ ਸਾਂਗਾ ਚਤੌੜਗੜ੍ਹ ਦਾ ਰਾਜਾ ਹੈ, ਤਿੰਨਾਂ ਦੇ ਦਰਸ਼ਨ ਕਰਨ ਵਾਸਤੇ ਜਦੋਂ ਆਏ, ਆਪਣੇ ਘਰੇ ਨਿਯੌਤਾ ਦਿੱਤਾ ਭਗਤ ਰਵਿਦਾਸ ਸਾਹਿਬ ਜੀ। ਇੱਕ ਪਾਸੇ ਉਸ ਸਮੇਂ ਦੇ ਜਿਹੜੇ ਬ੍ਰਾਹਮਣ ਸਨ ਉਹਨਾਂ ਨੂੰ ਵੀ ਬੁਲਾਇਆ ਗਿਆ, ਦੂਸਰੇ ਪਾਸੇ ਭਗਤ ਰਵਿਦਾਸ ਸਾਹਿਬ ਜੀਆਂ ਨੂੰ ਵੀ ਸੱਦਾ ਦਿੱਤਾ ਗਿਆ। ਭਗਤ ਰਵਿਦਾਸ ਸਾਹਿਬ ਜੀ ਗਏ, ਜਦੋਂ ਭੰਡਾਰਾ ਬ੍ਰਹਮ ਭੋਜ ਸਭਨਾਂ ਦੇ ਵਿੱਚ ਵਰਤਣ ਲੱਗਿਆ, ਸਾਰੇ ਬ੍ਰਾਹਮਣ ਜਿਹੜੇ ਸਨ ਇੱਕ ਪੰਗਤ ਵਿੱਚ ਬੈਠੇ।
ਨਾਲ ਜਦੋਂ ਭਗਤ ਰਵਿਦਾਸ ਸਾਹਿਬ ਜੀ ਆ ਕੇ ਬੈਠੇ ਤੋ ਸਾਰੇ ਜਣੇ ਖੜੇ ਹੋ ਗਏ। ਕਹਿਣ ਲੱਗੇ ਤਾਂ ਸ਼ੂਦਰ ਹੈ, ਸ਼ੂਦਰ ਦੇ ਨਾਲ ਅਸੀਂ ਨਹੀਂ ਬਹਿ ਸਕਦੇ, ਸਾਡੇ ਵਾਸਤੇ ਜੇ ਇਹਨਾਂ ਨੂੰ ਬਿਠਾਉਣਾ ਫਿਰ ਅਸੀਂ ਚਲੇ ਜਾਣਾ। ਭਗਤ ਰਵਿਦਾਸ ਸਾਹਿਬ ਜੀ ਨਿਮਰਤਾ ਦੀ ਮੂਰਤ ਕਹਿਣ ਲੱਗੇ, ਮੈਂ ਵੱਖਰੇ ਕਮਰੇ ਵਿੱਚ ਬਹਿ ਜਾਂਦਾ ਹਾਂ, ਇਹਨਾਂ ਨੂੰ ਇੱਥੇ ਬਿਠਾ ਕੇ ਲੰਗਰ ਛਕਾ ਦੇਣਾ। ਜਦੋਂ ਪੰਗਤ ਵਿੱਚ ਬੈਠੇ ਹਨ ਬ੍ਰਾਹਮਣ, ਭਗਤ ਰਵਿਦਾਸ ਸਾਹਿਬ ਜੀ ਵੱਖਰੇ ਹੋ ਕਰਕੇ ਬੈਠ ਗਏ। ਲੰਗਰ ਵਰਤਣ ਲੱਗਿਆ ਤਾਂ ਸਭਨਾਂ ਦੇ ਨਾਲ ਬੈਠੇ ਭਗਤ ਰਵਿਦਾਸ ਸਾਹਿਬ ਜੀ ਇਹਨਾਂ ਪੰਡਤਾਂ ਨੂੰ ਮਹਿਸੂਸ ਹੋ ਰਹੇ। ਹਰ ਇੱਕ ਦੇ ਨਾਲ ਪੰਗਤ ਦੇ ਵਿੱਚ ਭਗਤ ਰਵਿਦਾਸ ਸਾਹਿਬ ਜੀ ਬੈਠੇ ਹਨ। ਭਗਤ ਰਵਿਦਾਸ ਸਾਹਿਬ ਜੀਆਂ ਨੇ ਫਿਰ ਉੱਥੇ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਦਾ ਸ਼ੁਕਰਾਨਾ ਕੀਤਾ, ਪਾਵਨ ਸ਼ਬਦ ਉਚਾਰਨ ਕੀਤਾ, ਐਸੀ ਲਾਲ ਤੁਝ ਬਿਨ ਕੌਣ ਕਰੈ, ਗਰੀਬ ਨਿਵਾਜ ਗੁਸਈਆਂ ਮੇਰਾ ਮਾਥੈ ਛਤਰ ਧਰੈ। ਐਸੀ ਵਡਿਆਈ, ਇਹ ਜਿਹੜਾ ਵਡੱਪਣ ਹੈ ਤੇਰੇ ਤੋਂ ਬਿਨਾਂ ਕੌਣ ਦੇ ਸਕਦਾ ਹੈ? ਕਿਉਂਕਿ ਸੰਸਾਰੀ ਜੀਵ ਤਾਂ ਇੱਕ ਦੂਜੇ ਦੇ ਨਾਲ ਨਫ਼ਰਤ ਦੀ ਭਾਵਨਾ ਨਾਲ ਵਿਚਰਦੇ, ਇਹ ਵਡਿਆਈ ਤਾਂ ਕੇਵਲ ਤੂੰ ਹੀ ਦੇ ਸਕਦਾ ਹੈ, ਕਿਉਂਕਿ ਤੂੰ ਗਰੀਬ ਨਿਵਾਜ ਹੈ, ਗਰੀਬਾਂ ਨੂੰ ਨਿਵਾਜਣ ਵਾਲਾ ਹੈ, ਗਰੀਬਾਂ ਦੇ ਮਸਤਕ ਤੇ ਸਿਰ ਤੇ ਛਤਰ ਝੁਲਾ ਦਿੰਦਾ ਹੈ। ਜਾਂ ਕੀ ਛੋਤ ਜਗਤ ਕਉ ਲਾਗੈ ਤਾਂ ਪਰ ਤੂੰ ਹੀ ਢਰੈ। ਜਿਹਦੀ ਛੋਹ ਨਾਲ ਜਗਤ ਜਿਹੜਾ ਹੈ ਉਹ ਭਿੱਟਿਆ ਜਾਂਦਾ, ਕਹਿੰਦੇ ਸ਼ੂਦਰ ਦੀ ਛੋਹ ਨਾਲ ਸਾਡਾ ਜਨਮ ਭ੍ਰਿਸ਼ਟ ਹੋ ਜਾਏ। ਅਖੌਤੀ ਬ੍ਰਾਹਮਣ ਕਹਿੰਦੇ ਸਨ, ਇਹਨੂੰ ਅਸੀਂ ਪੰਗਤ ਵਿੱਚ ਨਹੀਂ ਬਿਠਾਉਣਾ। ਭਗਤ ਰਵਿਦਾਸ ਸਾਹਿਬ ਜੀ ਕਹਿੰਦੇ, ਜਾਂ ਕੀ ਛੋਤ ਜਗਤ ਕਉ ਲਾਗੈ ਤਾਂ ਪਰ ਤੂੰ ਹੀ ਢਰੈ। ਉਹਦਾ ਆਸਰਾ, ਉਹਦਾ ਢਾਰਸ ਜਿਹੜਾ ਹੈ ਵਾਹਿਗੁਰੂ ਪਰਮੇਸ਼ਰ ਜੀ, ਉਹ ਤੂੰ ਹੈ। ਕੱਲਾ ਮੈਂ ਹੀ ਨਹੀਂ, ਭਗਤ ਰਵਿਦਾਸ ਸਾਹਿਬ ਜੀਆਂ ਨੇ ਅੱਗੇ ਉਦਾਹਰਣ ਦਿੱਤੀ, ਕਿੰਨੇ ਕੁ ਪਰਮੇਸ਼ਰ ਦੇ ਪਿਆਰਿਆਂ ਨੂੰ ਪਰਮੇਸ਼ਰ ਨੇ ਤਾਰਿਆ ਹੈ। ਨਾਮਦੇਵ ਕਬੀਰ ਤਿਲੋਚਨ ਸਦਨਾ ਸੈਨ ਤਰੈ। ਭਗਤ ਨਾਮਦੇਵ ਜੀ, ਭਗਤ ਕਬੀਰ ਜੀ, ਭਗਤ ਸਦਨਾ ਜੀ, ਸੈਣ ਨਾਈ ਬੁਤਕਾਰੀਆ ਉਹ ਘਰ ਘਰ ਸੁਣਿਆ। ਧੰਨ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ ਬਿਆਨ ਕਰਦੇ, ਗੋਬਿੰਦ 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 ਸਗ ਨਾਮਦੇਉ ਮਨ ਲੀਣਾ, ਆਢ ਦਾਮ ਕੋ ਛੀਪਰੋ ਹੋਇਓ ਲਾਖੀਣਾ, ਬੁਨਨਾ ਤਨਨਾ ਤਿਆਗ ਕੈ ਪ੍ਰੀਤ ਚਰਨ ਕਬੀਰਾ, ਨੀਚ ਕੁਲਾ ਜੋ ਲਾਹਰੋ ਭਇਓ ਗੁਣੀ ਗਹੀਰਾ, ਰਵਿਦਾਸ ਢੁਵੰਤਾ ਢੋਰ ਨੀਤ ਤਿਨ ਤਿਆਗੀ ਮਾਇਆ, ਪ੍ਰਗਟ ਹੋਆ ਸਾਧ ਸੰਗ ਹਰ ਦਰਸ਼ਨ ਪਾਇਆ। ਇਹ ਬਿਧ ਸੁਣ ਕੈ ਜੱਟ ਰੋਟ ਭਗਤੀ ਲਾਗਾ, ਮਿਲੇ ਪ੍ਰਤੱਖ ਗੁਸਾਈਆਂ ਧੰਨਾ ਵਡਭਾਗਾ।
ਜਾ ਕੀ ਛੋਟ ਜਗਤ ਕਉ ਲਾਗੈ, ਤਾਂ ਪਰ ਤੂੰ ਹੀ ਢਰੈ। ਨਾਮ ਦੇਵ ਕਬੀਰ ਤਿਲੋਚਨ ਸਦਨਾ ਸੈਨ ਕਰੈ। ਕਹਿ ਰਵਿਦਾਸ ਸੁਨੋ ਰੇ ਸੰਤੋ, ਹਰ ਜੀਉ ਤੇ ਸਭੈ ਸਰੈ। ਭਗਤ ਰਵਿਦਾਸ ਸਾਹਿਬ ਜੀ ਕਹਿੰਦੇ, ਸੰਤ ਜਨੋ ਸੁਣੋ, ਹਰੀ ਵਾਹਿਗੁਰੂ ਪਰਮੇਸ਼ਰ ਤੋਂ ਸਾਰਾ ਕੁਝ ਸਰ ਸਕਦਾ ਹੈ, ਜੋ ਚਾਹੇ ਉਹ ਕਰ ਸਕਦਾ ਹੈ। ਨੀਚੈ ਊਚ ਕਰੈ ਮੇਰਾ ਗੋਬਿੰਦ, ਕੇਵਲ ਉਹੀ ਹੈ ਜਿਹੜਾ ਨੀਚਾਂ ਨੂੰ ਊਚ ਕਰ ਦਿੰਦਾ, ਉੱਚਿਆਂ ਨੂੰ ਨੀਵੇਂ ਕਰ ਦਿੰਦਾ। ਰੀਤੇ ਭਰੇ ਭਰੇ ਸਖਨਾਵੈ, ਜੈ ਤਾਂ ਕੋ ਵਿਵਹਾਰੋ। ਪਰਮੇਸ਼ਰ ਦਾ ਵਿਵਹਾਰ ਇਹ ਹੈ, ਭਰਿਆਂ ਨੂੰ ਖਾਲੀ ਕਰ ਦਿੰਦਾ ਇੱਕ ਛਿਨ ਦੇ ਵਿੱਚ। ਇੱਕ ਛਿਨ ਦੇ ਵਿੱਚ ਖਾਲੀਆਂ ਨੂੰ ਭਰਨ ਦੀ ਸਮਰੱਥਾ ਜਿਹੜੀ ਹੈ, ਹਰ ਜੀਉ ਤੇ ਸਭੈ ਸਰੈ। ਕੇਵਲ ਹਰੀ ਵਾਹਿਗੁਰੂ ਪਰਮਾਤਮਾ ਹੈ ਜਿਹਦੇ ਤੋਂ ਸਾਰਾ ਕੁਝ ਸਰਦਾ, ਜਿਹੜਾ ਸਮਰੱਥ ਹੈ, ਜੋ ਚਾਹੇ ਸੋ ਕਰ ਸਕਦਾ ਹੈ। ਔਰ ਫਿਰ ਸਾਰੇ ਪੰਡਤ ਜਿਹੜੇ ਸੀ, ਜਿਹੜਾ ਮੁਖੀ ਸੀ, ਆ ਕਰਕੇ ਭਗਤ ਰਵਿਦਾਸ ਸਾਹਿਬ ਜੀ ਦੇ ਚਰਨੀ ਹੱਥ ਲਾਉਂਦਾ, ਸਾਡੇ ਤੋਂ ਭੁੱਲ ਹੋ ਗਈ। ਕਹਿਣ ਲੱਗਿਆ, ਇਹਦੇ ਵਿੱਚ ਮੇਰੀ ਕੋਈ ਕਰਾਮਾਤ ਨਹੀਂ ਹੈ। ਭਗਤ ਰਵਿਦਾਸ ਸਾਹਿਬ ਜੀ ਨੇ ਫਿਰ ਮਲਾਰ ਰਾਗ ਦੇ ਅੰਦਰ ਸ਼ਬਦ ਉਚਾਰਨ ਕੀਤਾ, ਨਾਗਰ ਜਨਾ। ਨਾਗਰ ਜਨਾ ਤੋਂ ਭਾਵ ਨਗਰ ਦਾ ਮੁਖੀ, ਜਿਹੜਾ ਆਪਣੇ ਆਪ ਨੂੰ ਸਭਨਾਂ ਤੋਂ ਵੱਡਾ ਕਹਾਉਂਦਾ ਸੀ, ਬ੍ਰਾਹਮਣ। ਨਾਗਰ ਜਨਾ ਮੇਰੀ ਜਾਤ ਬਖਿਆਤ ਚਮਾਰੰ, ਹਿਰਦੈ RAM Gobind ਗੁਣ ਸਾਰੰ। ਜਾਤ ਭਾਵੇਂ ਮੇਰੀ ਚਮਾਰ ਹੈ, ਤੁਸੀਂ ਸ਼ੂਦਰ ਕਹਿੰਦੇ ਹੋ, ਪਰ ਹਿਰਦੇ ਅੰਦਰ RAM ਹੈ। ਗੋਬਿੰਦ ਵਾਹਿਗੁਰੂ ਪਰਮੇਸ਼ਰ ਦੇ ਗੁਣ ਹਿਰਦੇ ਅੰਦਰ ਵਸੇ ਹੋਏ ਹਨ। ਐਸੀ ਭਗਤ ਰਵਿਦਾਸ ਸਾਹਿਬ ਜੀਆਂ ਨੇ ਫਿਰ ਉਹ ਕਹਿਣ ਲੱਗੇ ਕਿ ਕਿੰਨੀ ਕੁ ਤੁਹਾਡੇ ਹਿਰਦੇ ਅੰਦਰ ਭਗਤੀ ਜਿਹੜੀ ਹੈ। ਇੱਕ ਵਾਰ ਇਹ ਵੀ ਭਗਤ ਰਵਿਦਾਸ ਸਾਹਿਬ ਜੀਆਂ ਦੇ ਨਾਲ ਸਵਾਲ ਜਵਾਬ ਹੋਏ। ਮੂਰਤੀਆਂ ਜਿਹੜੀਆਂ ਸੀ ਗੰਗਾ ਦੇ ਪਾਰਲੇ ਪਾਸੇ ਰੱਖ ਦਿੱਤੀਆਂ। ਭਾਵੇਂ ਭਗਤ ਰਵਿਦਾਸ ਸਾਹਿਬ ਜੀ ਮੂਰਤੀ ਪੂਜਾ ਦੇ ਵਿਰੋਧੀ ਸਨ, ਪਰ ਉਹਨਾਂ ਨੇ ਕਿਹਾ ਕਿ ਅਸੀਂ ਆਪਣੀ ਭਗਤੀ ਦੁਆਰਾ ਮੂਰਤੀਆਂ ਨੂੰ ਬੁਲਾਵਾਂਗੇ ਔਰ ਤੁਸੀਂ ਆਪਣੀ ਭਗਤੀ ਦੁਆਰਾ ਬੁਲਾਉਣਾ। ਪਹਿਲਾਂ ਬ੍ਰਾਹਮਣ ਬੁਲਾਉਂਦੇ ਹਨ, ਮੂਰਤੀਆਂ ਨਹੀਂ ਆਈਆਂ। ਜਦੋਂ ਭਗਤ ਰਵਿਦਾਸ ਸਾਹਿਬ ਜੀਆਂ ਨੇ ਪਾਵਨ ਸ਼ਬਦ ਉਚਾਰਨ ਕੀਤਾ, ਸਗਲ ਭਵਨ ਕੇ ਨਾਇਕਾ ਇਕ ਛਿਨ ਦਰਸ਼ ਦਿਖਾਏ ਜੀ, ਮਲਨ ਭਈ ਮਤ ਮਾਧਵਾ ਤੇਰੀ ਗਤ ਲਖੀ ਨਾ ਜਾਏ, ਕਰੋ ਕਿਰਪਾ ਭ੍ਰਮ ਚੂਕਈ ਮੋਹਿ ਸੁਮਤ ਦੇਹੋ ਸਮਝਾਏ। ਜੋਗੀ ਸਰ ਪਾਵੈ ਨਹੀਂ ਤੋ ਗੁਣ ਕਥਨ ਅਪਾਰ, ਪ੍ਰੇਮ ਭਗਤ ਕੈ ਕਾਰਣੈ ਕਹਿ ਰਵਿਦਾਸ ਚਮਾਰ।
ਜਦੋਂ ਇਹ ਪਾਵਨ ਸ਼ਬਦ ਉਚਾਰਨ ਕੀਤਾ ਹੈ, ਸਗਲ ਭਵਨ ਕੇ ਨਾਇਕਾ ਇੱਕ ਛਿਨ ਦਰਸ਼ ਦਿਖਾਏ ਜੀ, ਇੱਕ ਛਿਨ ਕਿਰਪਾ ਕਰੋ, ਮੈਨੂੰ ਦਰਸ਼ਨ ਦੀਦਾਰ ਦਿਓ। ਮੂਰਤੀਆਂ ਜਿਹੜੀਆਂ ਸੀ ਤੈਰ ਕੇ ਉਰਲੇ ਪਾਸੇ ਆ ਗਈਆਂ ਗੰਗਾ ਦੇ ਵਿੱਚ। ਭਗਤ ਰਵਿਦਾਸ ਸਾਹਿਬ ਜੀਆਂ ਦੀ ਜੈ ਜੈਕਾਰ ਹੋਈ। ਹਿਰਦੇ ਅੰਦਰ ਕਿੰਨਾ ਕੁ ਪ੍ਰੇਮ, ਕਿੰਨੀ ਕੁ ਬੇਬਲਤਾ ਭਗਤ ਰਵਿਦਾਸ ਸਾਹਿਬ ਜੀਆਂ ਨੇ ਹਿਰਦੇ ਅੰਦਰ ਜੋ ਪ੍ਰੇਮ ਪ੍ਰਗਟ ਕੀਤਾ, ਬੈਰਾਗ ਹਿਰਦੇ ਅੰਦਰ ਕਿੰਨਾ ਹੈ। ਹਮ ਸਰ ਦੀਨ ਦਿਆਲ ਨ ਤੁਮ ਸਰ ਅਬ ਪਤਿਆਰ ਕਿਆ ਕੀਜੈ, ਬਚਨੀ ਤੋਰ ਮੋਰ ਮਨ ਮਾਨੈ, ਜਨ ਕੋ ਪੂਰਨ ਦੀਜੈ। ਹਉ ਬਲ ਬਲ ਜਾਉ ਰਮਈਆ ਕਾਰਨੇ, ਕਾਰਨ ਕਵਨ ਅਬੋਲ। ਬਹੁਤ ਜਨਮ ਵਿਛਰੇ ਤੇ ਮਾਧੋਏ, ਜਨਮ ਤੁਮਾਰੇ ਲੇਖੇ। ਕਹਿ ਰਵਿਦਾਸ ਆਸ ਲਗ ਜੀਵੋ, ਚਿਰ ਭਇਓ ਦਰਸ਼ਨ ਦੇਖੇ। ਇੱਕ ਜਨਮ ਦੀ ਗੱਲ ਨਹੀਂ, ਕਹਿਣ ਲੱਗੇ ਬੜੇ ਜਨਮ ਹੋ ਗਏ, ਮੈਂ ਆਪ ਜੀ ਤੋਂ ਵਿਛੜਿਆ ਹੋਇਆ, ਬਿਰਹਾ ਹੈ, ਵਿਜੋਗ ਹੈ। ਇੱਕੋ ਹੀ ਆਸ ਹੈ ਕਿ ਤੇਰੇ ਵਿੱਚ ਅਭੇਦਤਾ ਹੋ ਜਾਏ। ਜਬ ਹਮ ਹੋਤੇ ਤਬ ਤੂੰ ਨਾਹੀ, ਅਬ ਤੂੰ ਹੀ ਮੈਂ ਨਾਹੀ। ਜਦੋਂ ਮੇਰੇ ਹਿਰਦੇ ਅੰਦਰ ਮੈਂ ਸੀ, ਉਦੋਂ ਪਰਮੇਸ਼ਰ ਦਾ ਵਾਸਾ ਨਹੀਂ ਸੀ। ਜਦੋਂ ਹਉਮੈ ਦੇ ਅਨੁਸਾਰ ਜਿਉਂਦਾ ਹੈ, ਹਉਮੈ ਭਾਰੂ ਹੋ ਜਾਂਦੀ ਹੈ, ਉੱਥੇ ਫਿਰ ਪਰਮੇਸ਼ਰ ਦਾ ਵਾਸਾ ਨਹੀਂ। ਹਉਮੈ ਨਾਵੈ ਨਾਲ ਵਿਰੋਧ ਹੈ, ਦੋਇ ਨਾ ਵਸੈ ਇਕ ਠਾਏ। ਜਬ ਹਮ ਹੋਤੇ ਤਬ ਤੂੰ ਨਾਹੀ, ਅਬ ਤੂੰ ਹੀ ਮੈਂ ਨਾਹੀ। ਅਨਲ ਅਗਮ ਜੈਸੇ ਲਹਿਰ ਮੈਂ ਓਦਦ, ਜਲ ਕੇਵਲ ਜਲ ਮਾਹੀ। ਮਾਧਵੇ ਕਿਆ ਕਹੀਐ ਭਰਮ ਐਸਾ, ਜੈਸਾ ਮਾਨੀਐ ਹੋਏ ਨਾ ਤੈਸਾ। ਨਰਪਤ ਏਕ ਸਿੰਘਾਸਨ ਸੋਇਆ, ਸੁਪਨੇ ਭਇਆ ਭਿਖਾਰੀ। ਅਛਤ ਰਾਜ ਵਿਸਰਤ ਦੁਖ ਪਾਇਆ, ਸੋ ਗਤ ਭਈ ਹਮਾਰੀ। ਐਸੀ ਭਗਤੀ ਭਗਤ ਰਵਿਦਾਸ ਸਾਹਿਬ ਜੀਆਂ ਦੇ ਹਿਰਦੇ ਅੰਦਰ ਪਰਿਪੂਰਨ ਪਰਮਾਤਮਾ ਦੀ ਜੋਤ ਜਿਹੜੀ ਸੀ ਉਹ ਸਾਖਸ਼ਾਤ ਪ੍ਰਗਟ ਹੋਈ। ਔਰ ਉਹਦੀ ਭਗਤੀ ਕਰਦਿਆਂ ਕਰਦਿਆਂ ਉਹਦੇ ਵਿੱਚ ਅਭੇਦ ਹੋ ਗਏ, ਉਸੇ ਦਾ ਹੀ ਰੂਪ ਹੋ ਗਏ। ਧੰਨ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀਆਂ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੀ ਸਮੱਗਰ ਬਾਣੀ ਜਿਹੜੀ ਸੀ ਜਦੋਂ ਇਕੱਤਰ ਕੀਤੀ, ਸੰਗ੍ਰਹਿ ਕੀਤਾ, 40 ਸ਼ਬਦ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੇ ਅੰਦਰ ਭਗਤ ਰਵਿਦਾਸ ਸਾਹਿਬ ਜੀਆਂ ਦੇ ਦਰਜ ਕੀਤੇ। 16 ਰਾਗਾਂ ਦੇ ਅੰਦਰ 40 ਸ਼ਬਦਾਂ ਵਿੱਚ ਭਗਤ ਰਵਿਦਾਸ ਸਾਹਿਬ ਜੀਆਂ ਦੀ ਪਵਿੱਤਰ ਬਾਣੀ ਦਰਜ ਹੈ। ਹਰ ਰੋਜ਼ ਅਸੀਂ ਨਤਮਸਤਕ ਹੁੰਦੇ ਹਾਂ ਭਗਤ ਰਵਿਦਾਸ ਸਾਹਿਬ ਜੀਆਂ ਦੀ ਪਵਿੱਤਰ ਬਾਣੀ ਨੂੰ, ਪਵਿੱਤਰ ਉਪਦੇਸ਼ ਨੂੰ, ਜਿਨ੍ਹਾਂ ਦੀ ਆਤਮਿਕ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੇ ਅੰਦਰ ਸੁਭਾਏਮਾਨ ਹੈ। ਤਿਨਾਂ ਦੀ ਬਾਣੀ ਅਸੀਂ ਜਿੱਥੇ 15 ਭਗਤ ਸਾਹਿਬਾਨਾਂ ਦੇ ਵਿੱਚੋਂ ਇੱਕ ਹਨ ਭਗਤ ਰਵਿਦਾਸ ਸਾਹਿਬ ਜੀ, ਜਿਨ੍ਹਾਂ ਦੀ ਬਾਣੀ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੇ ਅੰਦਰ ਸੁਭਾਏਮਾਨ, ਹਰ ਰੋਜ਼ ਅਸੀਂ ਨਮਸਕਾਰ ਕਰਦੇ ਹਾਂ। ਐਸੇ ਭਗਤ ਰਵਿਦਾਸ ਸਾਹਿਬ ਜੀਆਂ ਦਾ ਪ੍ਰਕਾਸ਼ ਪੁਰਬ ਦਿਹਾੜਾ ਸੰਗਤਾਂ ਅੱਜ ਸ਼ਰਧਾ ਭਾਵਨਾ ਸਤਿਕਾਰ ਨਾਲ ਮਨਾ ਰਹੀਆਂ ਹਨ। ਸਰਬੱਤ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਜੀ।